ਵੀ ਕਿਹੜਾ ਸਟਾਈਲ ਆ ਜਾਂਦਾ ਇਹ ਜਿਹੜਾ ਆਪਣਾ ਕੋਠੀ ਦਾ?
ਇਹ ਅਮਰੀਕਨ ਸਟਾਈਲ ਹੈ ਜੀ।
ਕਿੰਨੇ ਬਾਈ ਕਿੰਨੇ ਦਾ ਪਲਾਟ ਸਾਈਜ਼ ਹੈ ਤੇ ਕਿੰਨੇ?
ਇਹ ਪਲੋਟ ਸਾਈਜ਼ ਹੈ ਜੀ ਪੰਜਾਹ ਬਾਈ ਨੱਬੇ ਦਾ, ਪੰਜ ਸੌ ਗਜ ਕਾਰਨਰ ਪਲੋਟ ਹੈ।
ਠੀਕ ਕੰਮ ਹੋਇਆ, ਇਹ ਵਾਸਤੂ ਅਕੋਰਡਿੰਗ ਵੀ ਕੀਤਾ ਹੋਇਆ?
ਇਹ ਟੋਟਲੀ ਵਾਸਤੂ ਅਕੋਰਡਿੰਗ ਕੀਤਾ ਹੋਇਆ ਜੀ।
ਅੱਛਾ, ਸਮਾਂ ਹੋ ਗਿਆ ਤੁਹਾਨੂੰ ਐਕਸਪੀਰੀਅੰਸ?
ਅੱਜ ਤੋਂ ਪਿੱਛੇ ਲਾਈਏ ਤਾਂ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਕਰਿਆ ਸੀ ਇਹ ਬਿਜ਼ਨਸ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ਹਿਰ ਦੇ ਵਿੱਚ ਕਹਿੰਦੇ ਨਵਾਂ ਘਰ ਬਣਾਉਣਾ ਨਾ ਤਾਂ ਆਹ ਡਿਜ਼ਾਈਨ ਜ਼ਰੂਰ ਦੇਖ ਲਿਓ ਤੇ ਬਹੁਤ ਸੋਹਣਾ ਕੰਮ ਕੀਤਾ। ਨਵੀਂ ਉਮਰ ਦਾ ਆਰਕੀਟੈਕਟ ਆ ਐਫ ਯੂ ਆਈ ਡਿਜ਼ਾਈਨਰ ਤੋਂ। ਬਾਈ ਹੋਰਾਂ ਨੇ ਚਾਰ ਸਾਲ ਪਹਿਲਾਂ ਘਰ ਤਿਆਰ ਕੀਤਾ ਤੇ ਬਹੁਤ ਸੋਹਣੀ ਲੁੱਕ ਆਉਂਦੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣਾ ਫਰਮ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ ਜੀ।
ਆਪਣੀ ਫਰਮ ਦਾ ਨਾਮ ਐਫ ਬੀ ਆਈ ਡਿਜ਼ਾਈਨਰ, ਜਿਹੜੀ ਕਿ ਨਾਰਥ ਸਟੇਟ ਸੌ ਫੁੱਟ ਰੋਡ ਬਠਿੰਡਾ ਤੇ ਆਫਿਸ ਆ ਆਪਣਾ।
ਜੀ ਬਾਈ
ਹਾਂਜੀ, ਤੇ ਇਹ ਇੱਥੇ ਆਪਾਂ ਖੜੇ ਆ ਫੇਜ਼ ਫੋਰ 'ਚ ਪੁੱਡਾ ਦੇ ਬਠਿੰਡਾ 'ਚ।
ਜੀ ਬਾਈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਐਕਸਪੀਰੀਅੰਸ?
ਹਾਂਜੀ, ਅੱਜ ਤੋਂ ਪਿੱਛੇ ਲਾਈਏ ਤਾਂ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਕਰਿਆ ਸੀ ਇਹ ਬਿਜ਼ਨਸ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ, ਅੱਜ ਦਸ ਸਾਲ ਹੋ ਗਏ ਜੀ।
ਬਾਈ ਇਹ ਕਿੰਨੇ ਬਾਈ ਕਿੰਨੇ ਦਾ ਪਲਾਟ ਸਾਈਜ਼ ਹੈ ਤੇ ਕਿੰਨੇ?
ਇਹ ਪਲੋਟ ਸਾਈਜ਼ ਹੈ ਜੀ ਪੰਜਾਹ ਬਾਈ ਨੱਬੇ ਦਾ, ਪੰਜ ਸੌ ਗਜ ਕਾਰਨਰ ਪਲੋਟ ਹੈ।
ਠੀਕ ਹੈ ਜੀ।
ਹਾਂਜੀ,
ਜੀ, ਤੇ ਟੋਟਲ ਕਿੰਨੇ ਸਕੁਅਰ ਫੁੱਟ ਦੇ ਵਿੱਚ ਬਣੇ
ਇਹ ਪਝੱਤਰ ਸੌ ਸਕੁਅਰ ਫੁੱਟ ਹੈ ਉੱਪਰ ਨੀਚੇ ਸਾਰਾ ਜੀ ਕੰਪਲੀਟ।
ਜੀ?
ਹਾਂਜੀ
ਤੇ ਲਓ ਵੀ ਦੋਸਤੋ, ਪਹਿਲਾਂ ਬਾਹਰ ਦੀ ਤੁਸੀਂ ਲੁੱਕ ਦੇਖ ਲਓ, ਜਿਵੇਂ ਸਿਕਿਉਰਿਟੀ ਗਾਰਡ ਰੂਮ ਆ ਗਿਆ ਜੀ।
ਹਾਂਜੀ, ਗਾਰਡ ਰੂਮ ਹੈ, ਗਾਰਡ ਛੁੱਟੀ ਤੇ ਹੁੰਦਾ, ਜਿਵੇਂ ਰਾਤ ਨੂੰ ਆ ਜਾਂਦਾ ਤੇ ਇੱਥੇ ਰੁਕ ਜਾਂਦਾ ਆਪਦਾ ਉਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ
ਤੇ ਆਜੋ ਚੱਲਦੇ ਹਾਂ ਅੰਦਰ। ਲੁੱਕ ਤੁਸੀਂ ਦੋਸਤੋ ਦੇਖੀ ਆ, ਬਹੁਤ ਸੋਹਣੇ ਤਰੀਕੇ ਨਾਲ ਬਾਈ ਨੇ ਡਿਜ਼ਾਈਨ ਕੀਤਾ। ਬਾਈ ਪਹਿਲਾਂ ਇਧਰੋਂ ਦਿਖਾ ਦਈਏ ਹਨਾ ਮੇਨ।
ਹਾਂਜੀ
ਬਾਈ ਜੇ ਕਹਿ ਦਈਏ ਲੁੱਕ ਦੋ ਪਾਸੇ ਆਉਂਦੀ ਹੈ ਨਾ ਕਾਰਨਰ ਪਲਾਟ ਕਰਕੇ, ਇੱਕ ਲੈਫਟ ਹੈਂਡ ਸਾਈਡ ਤੋਂ ਇੱਕ ਬਿਲਕੁਲ ਸਾਹਮਣੇ ਤੋਂ ਆਉਂਦੀ ਹੈ।
ਜੀ।
ਤੇ ਇਧਰ ਲਾਉਨ ਏਰੀਆ ਆ ਗਿਆ ਜੀ ਉੱਪਰ।
ਇਹ ਲਾਨ ਏਰੀਆ ਨਾਲ ਬਰਾਂਡਾ ਦਿੱਤਾ ਜੀ, ਵੀ ਆਪਦਾ ਸੁਬਾਹ ਦੀ ਟੀ ਟੀ ਕੌਫੀ ਜੋ ਵੀ ਪੀਣਾ ਇੱਥੇ ਬੈਠ ਕੇ ਇੰਜੋਏ ਕਰ ਸਕਦੇ ਹਾਂ ਆਪਾਂ।
ਠੀਕ ਹੈ, ਠੀਕ ਹੈ, ਕਿਆ ਬਾਤ ਹੈ ਜੀ।
ਹਾਂਜੀ
ਤੇ ਇਧਰ ਬਈ ਸਾਰਾ ਜਿਹੜਾ ਇਹ ਪੱਥਰ ਲੱਗਿਆ ਹੋਇਆ
ਹਾਂਜੀ, ਇਹ ਸਟੋਨ ਹੈ ਸਾਰਾ ਹੀ।
ਜੀ।
ਹਾਂਜੀ, ਇੰਪੋਰਟੈਂਟ ਸਟੋਨ ਹੈ ਔਰ ਨੀਚੇ ਸਾਰਾ ਮਾਰਬਲ ਹੈ ਜੀ।
ਹਾਂਜੀ ਬਾਈ ਜੀ, ਸਟੋਨ ਲੱਗਿਆ ਬਹੁਤ ਸੋਹਣਾ ਤੇ
ਹਾਂਜੀ, ਸਪੋਰਟ ਸਟੋਨ ਵੀ ਇੰਪੋਰਟਡ ਹੈ ਔਰ ਲਾਇਆ ਵੀ ਇਹ ਪੂਰੀ ਮਜ਼ਬੂਤੀ ਨਾਲ ਹੋਇਆ।
ਜੀ।
ਇਹਦੇ 'ਚ ਐਲ ਬਰੈਕਟਾਂ ਲਾ ਕੇ ਫਿਰ ਸਟੋਨ ਖੜਿਆ, ਜਿਹੜਾ ਅੱਜ ਵੀ ਚਾਰ ਸਾਲ ਹੋ ਗਏ ਇੱਕ ਵੀ ਪੀਸ ਨਿਕਲਿਆ ਨਹੀਂ ਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਨੂੰ ਥੋੜ੍ਹਾ ਇਹਨੂੰ ਥੋੜ੍ਹਾ ਬਰੀਕੀ ਨਾਲ ਹੋਰ ਦੇਖੋ ਜੀ।
ਤੇ ਬਾਈ ਜੀ ਇੱਕ ਮੇਨ ਐਂਟਰੀ। ਹਾਂਜੀ ਬਾਈ ਜੀ,
ਇਹ ਸਟੋਨ ਦਾ ਸਾਈਜ਼ ਤਾਂ ਚਲੋ ਛੇ ਬਾਈ ਬਾਰਾਂ ਦਾ ਜਾਂ ਅਠਾਰਾਂ ਦਾ ਹੈਗਾ, ਪਰ ਇਹਦੇ ਵਿੱਚ ਵੀ ਇੱਕ ਪੱਟੀ ਪਾਈ ਹੋਈ ਹੈ।
ਠੀਕ ਹੈ ਜੀ।
ਇਹ ਪੱਟੀ ਤਾਂ ਪਾਈ ਹੈ ਜੇ ਇਹਦੇ 'ਚ ਐਲ ਬਰੈਕਟ ਹੁੰਦੀ ਹੈ ਜੀ। ਇੱਦਾਂ ਐਲ ਬਰੈਕਟਾਂ ਲਾ ਕੇ ਸਟੋਨ ਲਾਇਆ ਹੋਇਆ ਜੀ।
ਅੱਛਾ ਜੀ, ਠੀਕ ਹੈ ਜੀ।
ਜੀ ਬਾਈ
ਮਤਲਬ ਜੇ ਗੱਲ ਕਰੀਏ ਬਈ ਤੁਸੀਂ ਡਿਜ਼ਾਈਨ ਤਾਂ ਤਿਆਰ ਕੀਤੀ ਕੀਤਾ, ਨਾਲ ਜੋ ਵੀ ਮਾਰਬਲ ਹੋ ਗਿਆ, ਸਟੋਨ ਹੋ ਗਿਆ, ਇਹ ਵੀ ਸਿਲੈਕਸ਼ਨ ਤੁਸੀਂ ਕਰਵਾਈ।
ਜੀ, ਸਾਰੀ ਸਿਲੈਕਸ਼ਨ ਆਪਣੀ ਕੀਤੀ ਹੈ ਜੀ।
ਇਹ ਥ੍ਰੀ ਡੀ ਵੀ ਦਿੱਤਾ ਜੀ ਪਹਿਲਾਂ ਬਈ?
ਥ੍ਰੀ ਡੀ ਸਾਰਾ, ਥ੍ਰੀ ਡੀ ਇੰਟੀਰੀਅਰ ਵੀ ਥ੍ਰੀ ਡੀ ਦਿੱਤਾ ਹੋਇਆ ਸੀ ਪਹਿਲੇ ਹੀ।
ਠੀਕ ਹੈ ਜੀ।
ਹਾਂਜੀ
ਤੇ ਬਈ ਆਜੋ ਚੱਲਦੇ ਹਾਂ ਜੀ। ਇੱਕ ਮੇਨ ਐਂਟਰੀ ਬਈ ਇੱਥੋਂ ਦੀ ਰੱਖੀ ਹੋਈ ਆ ਜੀ, ਤੇ ਇੱਕ ਇੱਧਰ ਕਾਰ ਪਾਰਕਿੰਗ ਦੀ ਸਪੇਸ ਆ ਗਈ, ਦੋ ਗੱਡੀਆਂ ਆਰਾਮ ਨਾਲ ਖੜ ਜਾਂਦੀਆਂ ਹਨ ਬਈ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਬਈ, ਘਰ ਦੇ ਅੰਦਰ ਐਂਟਰ ਹੁੰਦੇ ਬਹੁਤ ਸੋਹਣੀ ਲੁੱਕ ਦਿੱਤੀ ਹੈਗੀ।
ਹਾਂਜੀ ਜੀ
ਤੇ ਜੇ ਗੱਲ ਕਰੀਏ ਸਭ ਤੋਂ ਪਹਿਲਾਂ ਐਂਟਰ ਹੋਣ ਸਾਰ ਰਾਈਟ ਹੈਂਡ ਸਾਈਡ ਤੇ।
ਹਾਂਜੀ, ਮੈਂ ਛੋਟਾ ਡਰਾਇੰਗ ਰੂਮ ਆ ਗਿਆ ਜੀ ਆਪਣਾ, ਔਰ ਇੱਥੇ ਬੈਠ ਕੇ ਇਹਨਾਂ ਦੀ ਸੀਟਿੰਗ ਆ ਅਤੇ ਐਲ ਸੀ ਡੀ ਵਗੈਰਾ ਇੱਥੇ ਬੈਠ ਕੇ ਦੇਖਦੇ ਆ, ਕਿਉਂਕਿ ਕੀ ਹੈ ਨਾ, ਕਈ ਵਾਰ ਲੋਬੀ 'ਚ ਸਪੇਸ ਜ਼ਿਆਦਾ ਹੋਣ ਕਰਕੇ ਏ ਸੀ ਕੂਲਿੰਗ ਨਹੀਂ ਕਰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਉਹਦੇ ਵਾਸਤੇ ਇੱਕ ਛੋਟਾ ਥੀਏਟਰ ਟਾਈਪ ਲਾ ਲਈਏ ਚਾਹੇ ਛੋਟਾ ਡਰਾਇੰਗ ਰੂਮ ਲਾ ਲਈਏ।
ਕਿਆ ਬਾਤ ਹੈ ਜੀ।
ਹਾਂਜੀ
ਮਤਲਬ ਜਿਵੇਂ ਕਿਉਂਕਿ ਆਮ ਤੌਰ ਤੇ ਆਪਣੇ ਕੋਲ ਦੋ ਚਾਰ ਦੋਸਤ ਮਿੱਤਰ ਹੀ ਆਉਣੇ ਹੁੰਦੇ ਨੇ, ਉਹਨਾਂ ਲਈ ਸਪੇਸ ਹੈ ਆਪਾਂ।
ਜੀ ਜੀ ਜੀ, ਉਹਦੇ ਲਈ ਸਭ ਤੋਂ ਬੈਸਟ ਹੈ ਜੀ। ਨਾਲ ਹੀ ਵਾਸ਼ਰੂਮ ਹੈ ਜੀ, ਕਿਤੇ ਰੂਮ 'ਚ ਜਾਣ ਦੀ ਲੋੜ ਨਹੀਂ, ਪਾਊਡਰ ਰੂਮ ਹੈ।
ਠੀਕ ਹੈ ਜੀ, ਇੱਧਰ ਨਾਲ ਵਾਸ਼। ਠੀਕ ਹੈ ਜੀ।
ਹਾਂਜੀ, ਅੱਗੇ ਜੀ ਜੀ,
ਤੇ ਜੀ ਇੱਧਰ ਜੇ ਗੱਲ ਕਰੀਏ ਜੀ, ਲੌਬੀ ਲਿਵਿੰਗ ਏਰੀਆ ਓਪਨ ਆ ਗਿਆ ਜੀ।
ਹਾਂਜੀ, ਲਿਵਿੰਗ ਏਰੀਆ ਓਪਨ ਹੈ, ਨਾਲ ਹੀ ਆਪਣੇ ਕੋਲ ਡਰਾਇੰਗ ਰੂਮ ਮਾਸਟਰ ਆ ਗਿਆ ਜੀ।
ਜੀ। ਅੱਛਾ, ਇੱਧਰ ਮਾਸਟਰ ਡਰਾਇੰਗ ਰੂਮ ਅਲੱਗ ਆ ਗਿਆ ਜੀ।
ਹਾਂਜੀ, ਇੱਕ ਗੈਸਟ ਲਈ ਅਲੱਗ ਡਰਾਇੰਗ ਰੂਮ ਸਪੈਸ਼ਲ ਦਿੱਤਾ ਹੋਇਆ ਹੈ ਜੀ।
ਕਿਆ ਬਾਤ ਹੈ ਜੀ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ, ਦੇਖ ਸਕਦੇ ਹੋ ਦੋਸਤੋ।
ਜੀ
ਬਈ ਜੇ ਗੱਲ ਕਰੀਏ ਨਾ, ਇੱਕ ਚੀਜ਼ ਮੈਂ ਇਹ 'ਚ ਖਾਸ ਦੇਖ ਰਿਹਾ, ਕੰਮ ਤਾਂ ਤੁਸੀਂ ਜਿਹੜਾ ਆਰਕੀਟੈਕਟ ਨੇ ਕਰਨਾ ਉਹ ਤਾਂ ਤੁਸੀਂ ਬਾਖੂਬੀ ਸੋਹਣਾ ਕੀਤਾ ਹੀ ਕੀਤਾ। ਕਿਤੇ ਵੀ ਮੈਂ ਦੇਖ ਰਿਹਾ ਨਾ ਰੰਗ, ਜਿਵੇਂ ਚਾਰ ਸਾਲ ਹੋ ਗਏ ਬਾਈ ਜੀ ਵੀ ਦੱਸਦੇ ਸੀਗੇ ਵੀ।
ਇਹ ਬਾਈ ਜੀ ਕੀ ਹੈ ਨਾ, ਆਪਾਂ ਕਰਦੇ ਹਾਂ ਜਲਦੀ ਮਕਾਨ ਬਣਾਉਣ ਤੇ, ਮਕਾਨ ਨੂੰ ਘੱਟ ਤੋਂ ਘੱਟ ਡੇਢ ਪੌਣੇ ਦੋ ਸਾਲ ਦਾ ਟਾਈਮ ਦਿਓ।
ਠੀਕ ਹੈ ਜੀ। ਅੱਛਾ ਜੀ।
ਉਹਦੇ ਨਾਲ ਕੀ ਹੈ ਨਾ, ਇਹਦਾ ਜਿਹੜਾ ਸ਼ੋਰਾ ਸਲਾਬ ਹੈਗੀ ਹੈ, ਉਹ ਪਲਸਤਰ ਤੋਂ ਪਹਿਲਾਂ ਉਹਨੂੰ ਪਾਣੀ, ਮਿੱਠਾ ਪਾਣੀ ਤਰਾਈ ਕਰਕੇ ਇਹਨੂੰ ਮਾਰ ਦਿਓ, ਖਤਮ ਕਰੋ, ਤਾਂ ਕਿ ਆਪਣਾ ਪੇਂਟ ਸਦੀਆਂ ਤੱਕ ਚੱਲਦਾ ਰਹੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਇੱਕ ਹੋਰ ਦੇਖੋ ਇਹਦੇ ਕੁਆਲਿਟੀ, ਅੱਜ ਤੱਕ ਵੀ ਕਦੇ ਪਾਪੜ ਨਹੀਂ ਇਹਦਾ ਉੱਠਿਆ ਨੀਚੇ ਉੱਪਰ, ਤੁਸੀਂ ਆਪ ਦੇਖੋ।
ਜੀ। ਹਾਂ, ਮੈਂ ਉਹੀ ਚੀਜ਼ ਦੇਖ ਰਿਹਾ ਬਾਈ, ਸਫਾਈ ਬਹੁਤ ਆ ਕਲਰ ਦਾ, ਕਿਤੇ ਬਾਹਰੋਂ ਵੀ ਕਿਤੇ ਕੋਈ ਨਿਸ਼ਾਨ ਨਹੀਂ ਦਿਖਾਈ ਦੇ ਰਿਹਾ।
ਹਾਂਜੀ ਜੀ, ਇੱਕ ਇਹ ਸਟੋਨ ਹੈ, ਸਟੋਨ ਦੇ ਨਾਲ ਵੀ ਹੁਣ ਸਕਾਰਟਿੰਗ ਜਿਹੜੀ ਆਮ ਲਾਉਣੀ ਆਪਾਂ, ਉਹ ਸਿੱਧੀ ਕੱਟ ਕੇ ਲਾ ਦਿੰਦੇ ਹਾਂ, ਇਹਦੇ 'ਚ ਕਟਿੰਗ ਕਰਕੇ ਪੋਲਿਸ਼ ਕਰੀ ਹੋਈ ਹੈ ਜੀ, ਵੀ ਆਪਣਾ ਰੇਤਾ ਮਿੱਟੀ ਵੀ ਨਹੀਂ ਖੜਦਾ।
ਜੀ। ਬਿਲਕੁਲ ਸਰ। ਅੱਛਾ, ਇਹਨੂੰ ਨਾ ਇਹ ਤੇ ਰੇਤਾ ਮਿੱਟੀ ਵੀ ਨਹੀਂ ਖੜਦਾ ਜੀ।
ਹਾਂਜੀ ਜੀ,
ਠੀਕ ਹੈ ਜੀ। ਤੇ ਕਿੰਨੇ ਗਰਾਊਂਡ ਫਲੋਰ ਤੇ ਜੇ ਗੱਲ ਕਰੀਏ ਬਾਈ, ਕਿੰਨੇ ਰੂਮ ਆ ਗਏ?
ਗਰਾਊਂਡ ਫਲੋਰ 'ਤੇ ਦੋ ਰੂਮ ਹੈ ਜੀ, ਇੱਕ ਫਰੰਟ 'ਤੇ ਹੈ, ਇੱਕ ਬੈਕਯਾਰਡ 'ਤੇ ਹੈ ਜੀ।
ਠੀਕ ਹੈ ਜੀ।
ਹਾਂਜੀ, ਕਿਚਨ ਹੈ, ਡਾਈਨਿੰਗ ਹੈ ਜੀ।
ਜੀ।
ਜੀ
ਤੇ ਲਓ ਜੀ, ਆਜੋ ਪਹਿਲਾਂ ਪਰ ਕਿਚਨ ਵਾਲਾ ਏਰੀਆ ਦਿਖਾਈਏ ਜੀ, ਫਿਰ ਡਾਈਨਿੰਗ ਦਿਖਾਉਣੇ ਆ। ਇਧਰੋਂ ਇਧਰੋਂ ਵੀ ਬਾਹਰ ਨੂੰ ਆਪਣੀ।
ਹਾਂ, ਇਹ ਦੇਖੋ ਨਾ, ਵੈਂਟੀਲੇਸ਼ਨ ਦਿੱਤੀ ਕ੍ਰੋਸ, ਸਾਹਮਣੇ ਵੀ ਡੋਰ ਹੈ, ਇੱਧਰ ਵੀ ਡੋਰ ਹੈ ਜੀ।
ਠੀਕ ਹੈ ਜੀ। ਮਤਲਬ ਦੋਨੇ ਪਾਸੇ ਡੋਰ ਆ ਗਿਆ ਜੀ।
ਹਾਂਜੀ ਹਾਂਜੀ
ਤੇ ਇੱਧਰ ਆ ਗਈ ਜੀ ਪੂਰੀ ਓਪਨ ਕਿਚਨ, ਤੇ ਦੇਖ ਸਕਦੇ ਹੋ ਇਹ ਸਾਰੀ ਬਈ ਪਲਾਈ ਦੇ ਵਿੱਚ ਬਣੀ ਹੋਈ ਆ।
ਹਾਂਜੀ, ਇਹ ਪਲਾਈ 'ਚ ਸਾਰੀ ਲੱਗੀ ਹੈ ਜੀ।
ਹਾਂ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਐਚ ਡੀ ਐਚ ਐਮ ਆਰ ਚੱਲ ਰਿਹਾ ਹੈਗਾ।
ਨਹੀਂ, ਇਹ ਸਾਰੀ ਪਲਾਈ ਡਿਊਰਾ ਦੀ ਲੱਗੀ ਹੋਈ ਹੈ, ਹੈਵੀ ਪਲਾਈ ਲੱਗੀ ਹੈ, ਜਿਹਦੀ ਪੱਚੀ ਸਾਲ ਦੀ ਗਰੰਟੀ ਹੁੰਦੀ ਹੈ।
ਠੀਕ
ਔਰ ਸਾਰਾ ਹੀ ਮਾਈਕਾ ਜਿੰਨਾ ਵੀ ਉਹ ਮਰੀਨ ਕੰਪਨੀ ਦਾ ਲੱਗਿਆ।
ਠੀਕ ਹੈ। ਕਿਆ ਬਾਤ ਹੈ ਜੀ।
ਹਾਂਜੀ
ਦੇਖੋ ਦੋਸਤੋ, ਚਾਰ ਸਾਲ ਹੋ ਗਏ, ਪੂਰੀ ਸਫਾਈ ਪਈ ਹੈਗੀ। ਤੇ ਇੱਕ ਪਰਿਵਾਰ ਦੀ ਵੀ ਇੱਕ ਵੱਡੀ ਗੱਲ ਹੁੰਦੀ ਆ, ਘਰ ਆਪਾਂ ਬਣਵਾ ਤਾਂ ਲੈਂਦੇ ਆ, ਬਾਅਦ 'ਚ ਸਾਫ ਸਫਾਈ 'ਚ ਸੰਭਾਈ ਨਹੀਂ ਹੁੰਦੀ।
ਹਾਂਜੀ,
ਇਧਰੋਂ ਬਾਈ ਵਿੰਡੋ ਡਾਈਨਿੰਗ ਨੂੰ ਰੱਖੀ ਹੋਈ।
ਇਹ ਡਾਈਨਿੰਗ ਦੀ ਡਾਈਨਿੰਗ ਸਰਵਿਸ ਦੇਣ ਲਈ ਜੀ।
ਠੀਕ ਹੈ, ਡਾਈਨਿੰਗ ਸਿੱਧੀ ਸਰਵਿਸ।
ਹਾਂਜੀ
ਤੇ ਆਜੋ ਜੀ, ਚੱਲਦੇ ਇੱਧਰ ਡਾਈਨਿੰਗ ਰੂਮ ਵਾਲੀ ਸਾਈਡ ਜੀ। ਤੇ ਲਓ ਵੀ ਮਿੱਤਰੋ, ਇੱਕ ਬਾਈ ਹੋਰ ਚੀਜ਼ ਬਹੁਤ ਖਾਸ ਰੱਖੀ ਆ, ਚਾਹੇ ਲਾਈਟ ਹੈ ਚਾਹੇ ਨਹੀਂ ਹੈ, ਮਤਲਬ ਤੋਂ
ਬਈ ਦੇਖੋ, ਇੱਥੇ ਹੁਣ ਇੱਕ ਵੀ ਲਾਈਟ ਨਹੀਂ ਚੱਲਦੀ ਜੀ। ਡਾਈਨਿੰਗ ਹੈ, ਖੁੱਲੀ ਕਰੋਕਰੀ ਹੈ, ਨਾਲ ਸ਼ੈਲਫ ਹੈ ਜੀ ਕੋਈ।
ਠੀਕ ਹੈ ਜੀ।
ਹਾਂਜੀ, ਸਮਾਨ ਆਪਾਂ ਸਰਵ ਕਰਨਾ ਤਾਂ।
ਮਤਲਬ ਦਸ ਬਾਰਾਂ ਬੰਦੇ ਆਰਾਮ ਨਾਲ ਬੈਠ ਕੇ ਖਾ ਸਕਦੇ ਆ।
ਹਾਂਜੀ ਹਾਂਜੀ, ਇਹਦਾ ਤੇਰਾਂ ਬਾਈ ਤੇਰਾਂ ਦਾ ਸਾਈਜ਼ ਹੈ ਜੀ, ਕਿਚਨ ਤੇਰਾਂ ਬਾਈ ਸੋਲਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਇਸ ਤੋਂ ਅੱਗੇ ਬਾਈ ਜਿਹੜੀ ਇੱਕ ਰੂਮ ਇੱਧਰ ਆ ਗਿਆ ਜੀ, ਇੱਕ ਰੂਮ ਉੱਧਰ ਆ ਗਿਆ ਸੀਗਾ।
ਜੀ, ਨਾਲ ਹੀ ਸਟੇਅਰ ਕੇਸ ਆ ਗਿਆ ਜੀ, ਇੱਕ ਰੂਮ ਫਰੰਟ 'ਤੇ ਆ ਗਿਆ ਜੀ। ਹਾਂਜੀ, ਇੱਕ ਰੂਮ ਪਿੱਛੇ ਹੈ।
ਠੀਕ ਹੈ ਜੀ। ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ। ਤੇ ਇੱਧਰ ਬਾਈ ਸਟੇਅਰ ਦੇ ਨਾਲ ਹੀ ਇੱਧਰ ਆਪਣਾ ਸਟੋਰ ਦਿੱਤਾ ਜੀ।
ਹਾਂ, ਸਟੋਰੇਜ ਦੀ ਆ ਗਈ ਆਪਣੀ ਸਪੇਸ ਜੀ।
ਠੀਕ ਹੈ ਜੀ। ਆਹ ਓਪਨ ਏਰੀਆ ਦਿੱਤਾ ਜੀ।
ਹਾਂਜੀ,
ਇਹ ਬਾਈ ਜੇ ਦੇਖਿਆ ਜਾਵੇ ਮਤਲਬ ਜਿਹੜਾ ਵੀ ਕੰਮ ਹੋਇਆ, ਇਹ ਵਾਸਤੂ ਅਕੋਰਡਿੰਗ ਵੀ ਕੀਤਾ ਹੋਇਆ।
ਇਹ ਟੋਟਲੀ ਵਾਸਤੂ ਅਕੋਰਡਿੰਗ ਕੀਤਾ ਹੋਇਆ ਜੀ, ਇਸ ਕਰਕੇ ਕਿਚਨ ਬੈਕਯਾਰਡ 'ਤੇ ਗਈ ਹੈ ਸਾਊਥ ਈਸਟ 'ਚ।
ਅੱਛਾ ਜੀ। ਅੱਛਾ ਜੀ।
ਹਾਂਜੀ
ਮਤਲਬ ਇਹ ਇਹ ਵੀ ਬਹੁਤ ਇੱਕ ਚੰਗੀ ਚੀਜ਼ ਹੈ ਨਾ ਬਾਈ, ਤਾਂ ਹੀ ਰੌਸ਼ਨੀ ਦਾ ਆਪਾਂ ਦੇਖੀਏ ਸਾਰੇ ਕਿਤੇ ਪੂਰਾ ਪਤਾ ਲੱਗਦਾ ਹੈਗਾ, ਪੂਰਾ ਚਾਨਣ।
ਹਾਂਜੀ ਜੀ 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 ਜੀ,
ਤੇ ਪੌੜੀਆਂ ਤੇ ਵੀ ਆ ਦੇਖੋ, ਇਹ ਬਾਈ ਕੀ ਲੱਗੇ, ਸਟੀਲ ਲੱਗੀ ਹੋਈ
ਇਹ ਬਾਈ ਜੀ ਸਟੀਲ ਲਾਈ ਹੈ ਵਿੱਚ ਔਰ ਉੱਪਰ ਸਾਗਵਾਨ ਹੈ।
ਉੱਪਰ, ਸਾਰੀ ਟੀਕ ਆ ਗਈ ਹੈ ਨਾ ਜੀ।
ਹਾਂਜੀ,
ਬਾਈ ਝੂਮਰ ਵੀ ਬਹੁਤ ਸੋਹਣਾ ਤੇ ਮਤਲਬ
ਹਾਂਜੀ, ਸਾਈਜ਼ ਦੇ ਹਿਸਾਬ ਨਾਲ ਥੋੜ੍ਹਾ ਸਿਲੈਕਸ਼ਨ ਉੱਦਾਂ ਦੀ ਕੀਤੀ ਹੈ ਵੀ ਜਿੱਥੇ ਲਮਕਵਾਂ ਲਾਉਂਦੇ ਤਾਂ ਰੇਲਿੰਗ ਨਾਲ ਅਟੈਚ ਹੋਣਾ ਸੀ।
ਠੀਕ ਹੈ ਜੀ, ਕਲਰ ਨਾਲ ਵੀ ਮੈਚ ਕਰਦਾ।
ਹਾਂਜੀ, ਇਸ ਕਰਕੇ ਛੋਟਾ ਦਿੱਤਾ ਉਹ ਸੋਹਣਾ ਲੱਗਦਾ।
ਤੇ ਇੱਧਰ ਬਾਈ ਆਹ ਕੀ ਚੀਜ਼ ਆ ਗਈ ਇਹ?
ਹਾਂਜੀ, ਇਹ ਬਾਈ ਜੀ ਟੈਕਸਚਰ ਪੇਂਟ ਆ।
ਅੱਛਾ ਜੀ,
ਅੱਜ ਕੱਲ੍ਹ ਆਪਾਂ ਵਾਲਪੇਪਰ ਦੇ ਪਿੱਛੇ ਤਾਂ ਲੱਗ ਗਏ ਹਾਂ, ਚਲੋ ਇੰਪੋਰਟੈਂਟ ਲਾਈਏ ਤਾਂ ਜ਼ਿਆਦਾ ਵਧੀਆ, ਸਿੰਪਲ ਨਾਲੋਂ ਤਾਂ ਟੈਕਸਚਰ ਪੇਂਟ ਕਰਿਆ ਸਦਾਬਹਾਰ ਹੈ ਜੀ।
ਠੀਕ ਹੈ ਜੀ। ਮੈਂ ਕਹਿੰਦਾ ਇਹ ਸਦਾਬਹਾਰ ਨਾ ਇਹਨੂੰ ਕੁਝ ਹੋਵੇ ਹਨਾ ਬਾਈ
ਔਰ ਦੇਖੋ ਕਲਰ ਜਦ ਮਰਜ਼ੀ ਚੇਂਜ ਕਰ ਲਓ ਜੀ ਇਹਦਾ।
ਜੀ।
ਹਾਂਜੀ
ਤੇ ਹੁਣ ਗੱਲ ਕਰੀਏ ਬਈ ਫਸਟ ਫਲੋਰ ਤੇ ਆ ਕੇ ਕੀ ਕੀ ਪਲਾਨ ਆ ਜਾਂਦਾ ਫਸਟ ਫਲੋਰ ਤੇ ਕਿੰਨੇ?
ਹਾਂਜੀ, ਫਸਟ ਫਲੋਰ 'ਤੇ ਵੀ ਦੋ ਰੂਮ ਹੈ ਜੀ, ਨਾਲ ਇੱਕ ਥੀਏਟਰ ਰੂਮ ਆ।
ਜੀ ਠੀਕ ਹੈ ਜੀ।
ਹਾਂਜੀ ਜੀ,
ਇਹ ਦਿਖਾ ਦੀ ਜੀ ਇੱਕ ਰੂਮ ਫਿਰ ਇੱਧਰੋਂ ਜੀ। ਲਓ ਵੀ ਦੋਸਤੋ, ਚੱਲਦੇ ਆ ਰੂਮ ਤੇ। ਕਿੰਨੇ ਬਾਈ ਕਿੰਨੇ ਦਾ ਬਾਈ ਇਹ ਰੂਮ?
ਇਹ ਰੂਮ ਬਾਰਾਂ ਬਾਈ ਸਤਾਰਾਂ ਦਾ ਜੀ।
ਠੀਕ ਹੈ ਜੀ,
ਹਾਂਜੀ, ਔਰ ਇਹਦੇ ਨਾਲ ਹੀ ਸਟੱਡੀ ਟੇਬਲ ਲਈ ਅਲੱਗ ਸਪੇਸ ਦਿੱਤੀ ਹੈ, ਵਾਰਡਰੋਬ ਅਲੱਗ ਹੈ, ਵਾਸ਼ਰੂਮ ਅਲੱਗ ਹੈ।
ਠੀਕ ਹੈ। ਇੱਧਰ ਸਟੱਡੀ ਟੇਬਲ ਆ ਗਿਆ ਜੀ, ਤੇ ਇੱਧਰ ਬੈੱਡ ਆ ਗਿਆ, ਤੇ ਇੱਧਰ ਵਾਰਡਰੋਬ ਦਾ, ਤੇ ਇੱਧਰ ਵਾਸ਼ਰੂਮ ਆ ਗਿਆ ਹਨਾ ਜੀ।
ਹਾਂਜੀ, ਵਾਰਡਰੋਬ ਦਾ ਅਲੱਗ ਏਰੀਆ ਆ ਗਿਆ, ਵਾਸ਼ਰੂਮ, ਔਰ ਰੂਮ 'ਚੋਂ ਹੀ ਆਪਾਂ ਬਾਹਰ ਟੈਰਸ ਦੇ ਫਰੰਟ ਵੱਲ ਜਾ ਰਹੇ ਹਾਂ। ਹਾਂਜੀ,
ਜੀ ਤੇ ਬਹੁਤ ਸੋਹਣਾ, ਤੇ ਰੌਸ਼ਨੀ ਦਾ ਮਤਲਬ ਵੈਂਟੀਲੇਸ਼ਨ ਦਾ ਸਾਰੇ ਪਾਸੇ ਪ੍ਰਬੰਧ ਆ
ਦੇਖੋ ਥੋੜ੍ਹਾ ਜਿਹਾ ਰੋਇਲ ਲੁੱਕ 'ਚ ਦਿੱਤਾ ਹੋਇਆ ਬੈੱਡ ਵਗੈਰਾ, ਉੱਦਾਂ ਹੀ ਡਿਜ਼ਾਈਨ ਕਰਿਆ, ਕਿਉਂਕਿ ਜ਼ਿਆਦਾ ਵੱਡੇ ਬੈੱਡ ਵੀ ਅੱਖਾਂ ਨੂੰ ਚੁਭਣ ਲੱਗ ਜਾਂਦੇ ਥੋੜ੍ਹੇ ਟਾਈਮ ਬਾਅਦ।
ਜੀ। ਚੁੱਭਣ ਲੱਗ ਜਾਂਦਾ ਜਾਂ ਬੈਕ ਸਾਈਡ ਤੇ ਆਪਾਂ ਜ਼ਿਆਦਾ ਕੱਪੜਾ ਲਾ ਦੇਣਾ, ਉਹ ਵੀ ਇੱਕ ਮੈਲਾ ਵੀ ਹੁੰਦਾ, ਇੱਕ ਉਹ ਦਿਖਣ 'ਚ ਵੀ ਲੰਮਾ ਸਮਾਂ
ਹਾਂਜੀ ਹਾਂਜੀ ਹਾਂਜੀ, ਇਹ ਬੈੱਡ ਸਦਾਬਹਾਰ ਚੱਲਣ ਵਾਲੇ ਹੈ ਜੀ, ਸਦੀਆਂ ਤੋਂ ਆ ਰਹੇ ਚੱਲਦੇ ਵੀ, ਪਰ ਅੱਗੇ ਵੀ ਚੱਲਦੇ ਰਹਿਣਗੇ ਕਲਾਸੀਕਲ ਬੈੱਡ ਜੀ।
ਜੀ। ਤੇ ਬਾਈ ਤੁਸੀਂ ਵਿਦ ਮਟੀਰੀਅਲ ਵੀ ਕਰ ਦਿੰਦੇ ਹੋ ਕਿ ਇਕੱਲਾ ਆਪਣਾ?
ਬਾਈ ਜੀ ਆਲ ਓਵਰ ਕੰਮ ਹੈ ਜੀ, ਕੋਈ ਵੀ ਆਪਣੇ ਤੋਂ ਚਾਹੇ ਤੁਸੀਂ ਪਲਾਨ ਲੈ ਲਓ, ਮੈਪਿੰਗ ਕਰਾ ਲਓ, ਚਾਹੇ ਵਿਦ ਮਟੀਰੀਅਲ ਕੰਮ ਕਰਵਾ ਲਓ।
ਜੀ।
ਹਾਂਜੀ, ਸਾਰਾ ਆਲ ਆਲ ਇੰਡੀਆ ਆਪਾਂ ਪਲਾਨਿੰਗ 'ਤੇ ਆਰਕੀਟੈਕਚਰ ਦਾ ਕੰਮ ਕਰਦੇ ਹਾਂ ਜੀ।
ਤੇ ਇੱਕ ਰੂਮ ਬਾਈ ਜੀ, ਠੀਕ ਹੈ ਜੀ। ਇੱਕ ਰੂਮ ਬਾਈ ਇੱਧਰ ਆ ਗਿਆ ਸੇਮ ਤੇ ਜੀ।
ਹਾਂਜੀ, ਇੱਕ ਰੂਮ ਬੈਕ ਸਾਈਡ 'ਤੇ ਆ ਕੇ।
ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਡਿਜ਼ਾਈਨ ਕੀਤਾ। ਮਿੱਤਰੋ, ਜੇ ਸੁਪਨੇ ਦਾ ਘਰ ਬਣਾਉਣਾ ਨਾ ਤੇ ਨੰਬਰ ਮੈਂ ਸਕਰੀਨ ਤੇ ਦਿੱਤਾ, ਇੱਕ ਵਾਰ ਕਾਲ ਕਰ ਲਿਓ ਵੀਰ ਹੋਰਾਂ ਨੂੰ।
ਇਹ ਰੂਮ ਸੋਲਾਂ ਬਾਏ ਅਠਾਰਾਂ ਦਾ ਹੈ ਜੀ। ਔਰ ਦੇਖੋ ਸਟੱਡੀ ਟੇਬਲ ਲਈ ਇੱਥੇ ਵੀ ਆਪਸ਼ਨ ਦਿੱਤੀ ਹੋਈ ਹੈ ਨਾਲ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਕਿਉਂਕਿ ਮੈਮ ਟੀਚਰ ਨੇ, ਉਹਨਾਂ ਕਰਕੇ ਉਹਨਾਂ ਦਾ ਵਰਕ ਮਟੀਰੀਅਲ ਆ ਜਾਂਦਾ।
ਠੀਕ ਹੈ ਜੀ। ਮਤਲਬ ਉਹਨਾਂ ਦੇ, ਠੀਕ ਹੈ ਜੀ,
ਹਾਂਜੀ, ਔਰ ਇੱਧਰ ਦੇਖੋ ਨਾਲ ਹੀ ਵਾਰਡਰੋਬ ਏਰੀਆ ਆ ਗਿਆ।
ਠੀਕ ਹੈ ਜੀ,
ਇਹ ਡਰੈਸਿੰਗ ਹੈ ਜੀ, ਡਰੈਸਿੰਗ ਦੇ ਵਿੱਚ ਹੀ ਆਪਾਂ ਪ੍ਰੈਸ ਟੇਬਲ ਲਾਇਆ ਹੋਇਆ, ਅਲੱਗ ਸਪੇਸ ਨਹੀਂ ਦਿੱਤੀ।
ਜੀ ਠੀਕ ਹੈ ਜੀ,
ਹਾਂਜੀ, ਵੱਡੇ ਵਾਰਡਰੋਬ ਆ ਗਿਆ। ਅੱਗੇ ਫਿਰ ਆਪਣੇ ਕੋਲ ਇੱਕ ਸਟੋਰੇਜ ਲਈ ਸਾਰਾ ਵਾਰਡਰੋਬ ਏਰੀਆ ਜੀ।
ਠੀਕ ਹੈ ਜੀ। ਮਤਲਬ ਸਾਰੇ ਘਰ ਦਾ ਜਿੰਨਾ ਵੀ ਕੱਪੜਾ ਲੀੜਾ ਜੋ ਵੀ ਸਾਹਮਣਾ ਹੈ ਨਾ ਜੀ, ਗਰਮੀ ਠੰਡਾ ਵਾਲਾ, ਉਹਦੇ ਲਈ ਅਲੱਗ ਇਹਦੇ ਵਿੱਚ ਹੀ ਆਪਾਂ ਇੱਕ ਜੀ।
ਜੀ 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 ਹਾਂਜੀ, ਇਹ ਸਟੋਰੇਜ ਆਪਣੀ ਸਾਰੀ ਕੱਪੜੇ ਇੱਥੇ ਸੈੱਟ ਹੋ ਜਾਂਦੇ।
ਠੀਕ ਹੈ ਜੀ। ਬਾਈ ਇਹ ਕਿੰਨੇ ਸਮੇਂ ਦੇ ਵਿੱਚ ਤਿਆਰ ਹੋਇਆ ਸੀ ਘਰ ਇਹ ਜੀ ਟੋਟਲ?
ਇਹ ਬਾਈ ਜੀ ਪੌਣੇ ਦੋ ਸਾਲ ਲਾਏ ਸੀ ਅਸੀਂ ਤਿਆਰ ਕਰਦੇ ਕਰਦੇ।
ਪੌਣੇ ਦੋ ਸਾਲ ਜੀ।
ਹਾਂਜੀ, ਜੇ ਵਧੀਆ ਕੰਮ ਕਰਾਉਣਾ ਬਈ ਟਾਈਮ ਲੱਗਦਾ।
ਠੀਕ ਹੈ ਬਾਈ ਜੀ। ਮਤਲਬ ਡੇਢ ਸਾਲ ਤਾਂ ਲੱਗਦਾ ਹੈ ਨਾ ਬਾਈ ਜੀ ਚੰਗਾ ਕੰਮ ਕਰਾਉਣਾ ਜੀ।
ਹਾਂਜੀ ਹਾਂਜੀ ਹਾਂਜੀ, ਹੁਣ ਪਿੱਛੇ ਆਪਾਂ ਕੋਟਕਪੂਰੇ ਕੰਮ ਕਰਿਆ ਸੀ ਇੱਕ, ਉਹ ਛੇ ਮਹੀਨੇ 'ਚ ਕਰਤੀ ਸੀ ਪੂਰੀ ਆਪਾਂ ਕੋਟਕਪੂਰੇ ਕੋਠੀ ਰਾਮਸਰ ਵਾਲੀ, ਬਟ ਉਹਦੇ 'ਚ ਤੀਜੀ ਵਾਰ ਪੇਂਟ ਹੋ ਗਿਆ ਅਤੇ ਇਹ ਪਹਿਲਾ ਪੇਂਟ ਆ ਚਾਰ ਸਾਲ ਬਾਅਦ ਵੀ ਫਰੈਸ਼ ਪਿਆ।
ਜੀ ਠੀਕ ਹੈ ਜੀ, ਜੀ ਠੀਕ ਹੈ ਬਾਈ ਜੀ।
ਹਾਂਜੀ
ਉੱਪਰ ਵੀ ਹੈ ਨਾ ਬਾਈ ਇੱਕ ਸਾਹਮਣੇ ਰੱਖ ਤੱਕ ਆਪਾਂ ਇੱਧਰ ਗੇਟ ਦੇ ਤਾਂ ਬਾਹਰ ਨੂੰ ਟੈਰਸ।
ਹਾਂਜੀ, ਬਾਹਰ ਨੂੰ ਜਾਣ ਲਈ ਹੋ ਗਿਆ ਜੀ। ਇੱਥੇ ਵੀ ਇੱਕ ਪਾਊਡਰ ਰੂਮ ਏਰੀਆ ਆਪਣਾ, ਨਾਲ ਹੀ ਥੀਏਟਰ ਹੈ ਜੀ।
ਠੀਕ ਹੈ ਜੀ, ਜੀ ਅੱਛਾ ਜੀ, ਇੱਧਰ ਇਹ ਬਈ ਥੀਏਟਰ ਆ ਗਿਆ ਜੀ।
ਹਾਂਜੀ, ਇਹ ਥੀਏਟਰ ਏਰੀਆ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਚੀਜ਼ਾਂ ਕਹਿੰਦੇ ਸਾਰੀਆਂ ਹੀ ਘਰ ਦੇ ਵਿੱਚ ਕੰਪਲੀਟ ਕੀਤੀਆਂ ਪਈਆਂ ਵੀਰ ਹੋਰਾਂ ਨੇ। ਤੇ ਜਿਹੜੀ ਚੀਜ਼ ਦੀ ਸਫਾਈ ਦੀ ਗੱਲ ਕਰੀਏ ਵੀ ਪ੍ਰੋਪਰ ਕਿਤੋਂ ਵੀ ਤੁਹਾਨੂੰ ਐਂ ਡਲਕ ਵੀ ਨਜ਼ਰ ਨਹੀਂ ਆਉਂਦੀ ਪਲਸਤਰ ਦੇ ਵਿੱਚ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ।
ਜੀ,
ਤੇ ਬਈ ਉਹ ਸਟਾਈਲ ਜੇ ਕਹਿ ਦਈਏ ਵੀ ਕਿਹੜਾ ਸਟਾਈਲ ਆ ਜਾਂਦਾ ਇਹ ਜਿਹੜਾ ਆਪਣਾ ਕੋਠੀ ਦਾ?
ਇਹ ਅਮਰੀਕਨ ਸਟਾਈਲ ਹੈ ਜੀ, ਫਰੰਟ ਐਲੀਵੇਸ਼ਨ ਦਾ ਅਮਰੀਕਨ ਸਟਾਈਲ ਦਾ।
ਅਮਰੀਕਨ ਸਟਾਈਲ।
ਇਹ ਆਪਣਾ ਵੀ ਉੱਦਾਂ ਹੀ ਲਾ ਲਈਏ, ਜਿੱਦਾਂ ਕਲਾਸੀਕਲ ਲਾ ਲਈਏ ਜਾਂ ਮਿਕਸ ਅਪ ਜਿਹਾ, ਆਪਦਾ ਉਹਦੀ ਚੁਆਇਸ 'ਤੇ ਕਰਿਆ ਹੋਇਆ ਜੀ।
ਠੀਕ ਹੈ ਜੀ। ਜੀ, ਇੱਧਰ ਵੀ ਗ੍ਰੇਨਾਈਟ ਲੱਗਾ ਬਾਹਰ, ਹਨਾ ਜੀ?
ਹਾਂਜੀ, ਬਾਹਰ ਵੀ ਗ੍ਰੇਨਾਈਟ ਲਾਇਆ ਜੀ।
ਠੀਕ ਹੈ ਜੀ।
ਜੀ।
ਤੇ ਲਓ ਵੀ ਦੋਸਤੋ, ਲੁੱਕ ਆਉਂਦੀ ਹੈ ਪੂਰੀ ਸੋਹਣੀ। ਜਿਹੜੇ ਵੀ ਮਿੱਤਰ ਕਹਿੰਦੇ ਹੁੰਦੇ ਨਾ ਵੀ ਸੋਹਣਾ ਜਿਹਾ ਘਰ ਬਣਾਉਣਾ ਗਾ। ਤੇ ਬਾਈ ਇੱਕ ਚੀਜ਼ ਪੁੱਛਣੀ ਸੀਗੀ ਵੀ ਰੇਟ ਕੀ ਚੱਲਦਾ ਆਰਕੀਟੈਕਟ 'ਚ ਆਪਣਾ, ਸਟਾਰਟਿੰਗ ਕਿੱਥੋਂ ਹੋ ਜਾਂਦੀ ਹੈ?
ਬਾਈ ਜੀ, ਕੰਮ 'ਤੇ ਡਿਪੈਂਡ ਕਰਦਾ। ਜੇ ਤਾਂ ਇਕੱਲਾ ਸਿਵਲ ਵਰਕ ਕਰਾਉਣਾ ਆ ਤਾਂ ਤਾਂ ਵੀਹ ਤੋਂ ਪੱਚੀ ਰੁਪਏ ਪਲੱਸ ਆਪਾਂ ਕਰ ਦਿੰਦੇ, ਜਿੰਨਾ ਵੀ ਸਕੁਏਅਰ ਫੀਟ ਏਰੀਆ ਹੋਏ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜਾ ਵਿਦ ਮਟੀਰੀਅਲ ਆ, ਉਹ ਜਦ ਤੱਕ ਪਲਾਨ ਬਣਦਾ ਨਹੀਂ, ਉਦੋਂ ਤੱਕ ਆਪਾਂ ਬਜਟ ਨਹੀਂ ਦੇ ਸਕਦੇ।
ਠੀਕ ਹੈ ਜੀ।
ਦੇਖੋ, ਇਹ ਪਝੱਤਰ ਸੌ ਸਕੁਏਅਰ ਫੀਟ ਦਾ ਘਰ ਹੈ।
ਜੀ।
ਠੀਕ ਹੈ ਜੀ, ਇਹਦੇ 'ਤੇ ਪੌਣੇ ਦੋ ਕਰੋੜ ਰੁਪਏ ਲੱਗਿਆ ਹੋਇਆ, ਲਗਭਗ ਬਾਈ ਸੌ ਦੇ ਆਸੇ-ਪਾਸੇ ਇਹਦੀ ਐਵਰੇਜ ਆਪਾਂ ਕੋਸਟ ਕਰਦੇ ਹਾਂ। ਅਗਰ ਇਹੀ ਮਕਾਨ ਛੋਟਾ ਹੋ ਜਾਊਗਾ ਸਾਈਜ਼ 'ਚ, ਇੰਟੀਰੀਅਰ 'ਤੇ ਤਾਂ ਉਹਨਾਂ ਹੋਣਾ ਹੀ ਹੋਣਾ, ਰੂਮ ਵੀ ਸਾਰੇ ਫਿਨਿਸ਼ ਕਰਨੇ ਪੈਣਗੇ, ਡੋਰ ਵਿੰਡੋ ਵੀ ਹੈ, ਬੈੱਡ ਵੀ, ਐਲ ਸੀ ਡੀ ਪੈਨਲ ਵੀ ਹੈ।
ਠੀਕ ਹੈ। ਬਿਲਕੁਲ ਸਰ। ਜੀ।
ਕੀ ਉਹਦਾ ਸਾਈਜ਼ ਵੱਡਾ ਹੋ ਜਾਂਦਾ, ਉਹਦੇ ਨਾਲ ਕੋਸਟ ਕਟਿੰਗ ਹੋ ਜਾਂਦੀ ਹੈ ਵਿੱਚ ਸਾਡੀ।
ਬਿਲਕੁਲ, ਜਦੋਂ ਵੱਡਾ ਪ੍ਰੋਜੈਕਟ ਹੋਊ ਤਾਂ ਕੋਸਟ ਘੱਟ ਜਾਂਦੀ ਹੈਗੀ।
ਜੀ ਜੀ ਇਹੀ ਜੇ ਤਿੰਨ ਸੌ ਗਜ 'ਚ ਇੰਨਾ ਕੁਛ ਕਰਨਾ ਹੋਏ ਤਾਂ ਉਹਦੀ ਕੋਸਟ ਸਤਾਈ ਅਠਾਈ ਸੌ ਚੱਲ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਆਪਣਾ ਨਾ ਕੰਟੈਕਟ ਨੰਬਰ ਜ਼ਰੂਰ ਦੇ ਦਿਓ ਤੇ ਐਡਰੈਸ ਦੁਬਾਰਾ ਜ਼ਰੂਰ ਦੱਸਿਓ ਜੀ।
ਹਾਂਜੀ ਐਡਰੈਸ ਆਪਣਾ ਨਾਰਥ ਸਟੇਟ, ਸੌ ਫੁੱਟ ਰੋਡ, ਬਠਿੰਡਾ, ਅਤੇ ਫੋਨ ਨੰਬਰ ਹੈ ਜੀ nine four six triple five four double seven eight ਜੀ।
ਜੀ। ਜੀ, ਧੰਨਵਾਦ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇ ਗੱਲ ਕਰੀਏ ਬਾਈ ਹੋਰਾਂ ਨੇ ਘਰ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ, ਤੇ ਕੀ ਕਹਿਣਾ ਚਾਹੋਗੇ ਜੇ ਇੱਕ ਓਨੈਸਟ ਰਿਵਿਊ ਹੁੰਦਾ ਇੱਕ?
ਹਾਂਜੀ ਹਾਂਜੀ ਹਾਂਜੀ।
ਜੀ।
ਇਹ ਜਿਹੜਾ ਮੁੰਡਾ ਹੈਗਾ ਜੀ ਹਰਦੀਪ, ਬਹੁਤ ਮਿਹਨਤੀ ਹੈਗਾ, ਐਫ ਬੀ ਆਈ ਆਰਕੀਟੈਕਟ ਵਾਲਾ।
ਜੀ।
ਅਤੇ ਮੈਂ ਕੋਈ ਬਾਹਲਾ ਵੱਡਾ ਆਰਕੀਟੈਕਟ ਹਾਇਰ ਨਹੀਂ ਕੀਤਾ ਸੀਗਾ ਵੀ ਜਿਹਨਾਂ ਦਾ ਨਾਮ ਬਹੁਤ ਜ਼ਿਆਦਾ ਬਣਿਆ ਹੋਇਆ ਹੁੰਦਾ, ਕਿਉਂਕਿ ਉਹਨਾਂ ਟਾਈਮ ਅਤੇ ਉਹਨਾਂ ਮਤਲਬ ਡੈਡੀਕੇਸ਼ਨ ਨਾਲ ਕੰਮ ਨਹੀਂ ਕਰਦੇ।
ਜੀ।
ਲੇਕਿਨ ਇਹ ਮੁੰਡੇ ਨੇ ਬਹੁਤ ਡੈਡੀਕੇਸ਼ਨ ਨਾਲ ਕੰਮ ਕੀਤਾ, ਇੰਨਾ ਮਕਾਨ ਵਧੀਆ ਤਰੀਕੇ ਨਾਲ ਬਣਾ ਕੇ ਦਿੱਤਾ ਵੀ ਅੱਜ ਵੀ ਐਂ ਲਾ ਲਓ ਵੀ ਇਹਦੇ ਨਾਲ ਦੀਆਂ ਇੰਨੀਆਂ ਕੋਠੀਆਂ ਉਹ ਤੋਂ ਬਾਅਦ ਬਣ ਗਈਆਂ, ਹਾਲਾਂਕਿ ਚਾਰ ਸਾਲ ਹੋ ਗਏ ਇਹਨੂੰ ਕੰਪਲੀਟ ਹੋਈ ਨੂੰ, ਅੱਜ ਵੀ ਇਹ ਤੋਂ ਬਾਅਦ ਕੋਠੀਆਂ ਬਣ ਗਈਆਂ, ਲੇਕਿਨ ਮੇਰਾ ਮਕਾਨ ਅੱਜ ਵੀ ਅੱਜ ਦੀ ਡੇਟ ਵਿੱਚ ਵੀ ਬਿਲਕੁਲ ਮਤਲਬ ਨਵੀਂ ਕਿਸਮ ਦਾ ਅਤੇ ਅਲੱਗ ਟਾਈਪ ਦਾ ਨਜ਼ਰ ਆਉਂਦਾ ਬਿਲਕੁਲ।
ਬਿਲਕੁਲ ਸਰ। ਜੀ। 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 ਨਜ਼ਰ ਆਉਂਦਾ ਜੀ। ਬਿਲਕੁਲ ਸਰ।
ਤਾਂ ਚਲੋ ਮੈਂ ਇਹਦਾ ਵੀ ਧੰਨਵਾਦ ਕਰਦਾ ਹੈਗਾ ਅਤੇ ਮਤਲਬ ਵਧੀਆ ਕੰਮ ਇਹਨੇ ਕਰਕੇ ਦਿੱਤਾ ਮੁੰਡੇ ਨੇ।
ਜੀ।
ਅਤੇ ਬਾਕੀ ਜਿਹੜੀ ਸੀਗੀ ਜੋ ਮਤਲਬ ਜਿੰਨਾ ਕੁ ਇਹਨੇ ਕਰਵਾਇਆ, ਕਿਸੇ ਨੂੰ ਕਿਸੇ ਮਾਰਬਲ ਨੂੰ ਲਾ ਲਓ, ਪੇਂਟ ਨੂੰ ਲਾ ਲਓ, ਕਿਸੇ ਵੀ ਚੀਜ਼ ਨੂੰ ਲਾ ਲਓ, ਉਹ ਅੱਜ ਦੀ ਡੇਟ ਦੇ ਵਿੱਚ ਵੀ ਬਹੁਤ ਵਧੀਆ ਮਤਲਬ ਐਜ਼ it is ਸਾਫ਼ ਸੁਥਰਾ ਪਿਆ।
ਜੀ। ਜੀ। ਸਾਫ਼ ਸੁਥਰਾ ਪਿਆ ਜੀ। ਜੀ।
ਕੋਈ ਸ਼ੋਰੇ ਦੀ ਪ੍ਰੋਬਲਮ ਨਹੀਂ ਆਈ, ਕੋਈ ਕਿਸੇ ਕਿਸਮ ਦੀ ਹੋਰ ਨਹੀਂ ਪ੍ਰੋਬਲਮ ਆਈ, ਨਹੀਂ ਤਾਂ ਮਤਲਬ ਕੰਮ ਦੇ ਵਿੱਚ ਸਾਲ ਬਾਅਦ ਹੀ ਖਰਾਬ ਹੋ ਜਾਂਦਾ, ਖਰਾਬ ਹੋ ਜਾਂਦਾ, ਦੁਬਾਰਾ ਮਕਾਨ ਤਿੰਨ ਸਾਲਾਂ ਬਾਅਦ ਰਿਪੇਅਰ ਭਾਲਣ ਲੱਗ ਜਾਂਦਾ, ਜਦੋਂ ਕਿ ਮੈਨੂੰ ਲੱਗਦਾ ਕਿ ਵਧੀਆ ਕੰਮ ਹੋਇਆ ਹੈਗਾ ਸਾਰਾ ਕੁਛ।
ਬਿਲਕੁਲ, ਨਹੀਂ ਤਾਂ ਸਾਲ ਬਾਅਦ ਹੀ ਸਾਰਾ ਰੰਗ ਰੁੰਗ ਜਿਹਾ ਖਰਾਬ ਹੋ ਜਾਂਦਾ। ਜੀ ਸਰ। ਬਿਲਕੁਲ ਸਰ। ਜੀ ਸਰ।
ਠੀਕ ਹੈ ਨਾ।